ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਨਕਲੀ ਜਿਹੜਾ mahant ਫੜਿਆ ਤੇ ਦੇਖ ਸਕਦੇ ਹੋ ਨਾਲ ਹੀ ਦੋ ਮੁੰਡੇ ਹੋਰ ਫੜੇ ਆ। ਕੀ ਕਰਨ ਆਏ ਸੀ ਆਪਾਂ ਇੱਥੇ?
ਅਸੀਂ ਬਹਿਰੂਪੀਏ ਬੰਦੇ ਵੇ।
ਹੈਂ?
ਬਹਿਰੂਪੀਏ ਬੰਦੇ।
ਉਹ ਕਹਿੰਦੇ ਨਕਲੀ mahant ਬਣੇ ਤੁਸੀਂ।
नहीं नहीं, बहरूपिया बंदा।
क्या बहरूपिया बने हो? क्या करते हो आप?
बहरूपिया, मैं हर एक रोल करता हूँ, जैसे रावण का, जोकर का।
तो पकड़ा क्यों है आपको? पकड़ा क्यों है फिर?
ये सोच रहे कि ਬਾਬਾ ਜੀ ਅਸੀਂ mahant ਬਣੇ ਹੋਏ
ਇੱਧਰ ਬਣਾਓ ਜੀ।
शनिवार का भी आधा तोला सोना, 25-24 रुपया। अब मुझको कहा कि तेरे बेटा का एक्सीडेंट हो जाएगा, तेरे लड़की के पेट में दर्द हो रहा है।
कौन ये लेके गए?
मैं दो सर थी, मुझे रख दिया और सारे कुछ नहीं।
ਨਹੀਂ ਬਾਬਾ ਜੀ, ਹੈ ਕੌਣ? ਉਹ ਕਹਿੰਦੇ ਕਿ ਆਪਾਂ ਰੋਲ ਕਰਦੇ ਆ ਕੋਈ ਜਿਹੜੇ ਕਹਿੰਦੇ ਕੋਈ mahant ਬਣੇ ਨਹੀਂ ਕਹਿੰਦੇ ਅਸੀਂ।
ਰੋਲ ਦੇਖੋ, ਮੇਰੀ ਗੱਲ ਸੁਣ, ਰੋਲ ਜੋ ਮਰਜ਼ੀ ਕਰਦੇ ਹੋਣ ਕਰਨ, ਸਾਨੂੰ ਰੋਲਾਂ ਨਾਲ ਕੋਈ ਮਤਲਬ ਨਹੀਂ ਸਾਨੂੰ, ਠੀਕ ਹੈ ਜੀ? ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਾੜੀਆਂ ਮਾਰ ਮਾਰ ਕੇ ਲੋਕਾਂ ਦੀਆਂ ਜਨਾਨੀਆਂ ਨੂੰ ਤੰਗ ਕਰਦੇ ਆ, ਇਹਨਾਂ ਦਾ ਕੀ ਮਤਲਬ ਆ?
ਅੱਛਾ, ਤਾੜੀਆਂ ਮਾਰਦਾ?
ਤਾੜੀਆਂ ਮਾਰੀਆਂ, ਉਹ ਸੂਟ ਪਾ ਕੇ, ਕਿਸੇ ਇੱਕ ਨੇ ਸੂਟ ਪਾਇਆ ਸੀ ਉੱਤੋਂ ਦੀ, ਥੱਲਿਓਂ ਦੀ ਪੈਂਟ ਸ਼ਰਟ ਪਾਈ, ਪੈਂਟ ਸ਼ਰਟ ਲਾਹ ਕੇ ਉਹ ਸੂਟ ਲਾਹ ਕੇ ਭੱਜ ਗਿਆ, ਪੈਂਟ ਸ਼ਰਟ ਪਾ ਕੇ ਭੱਜ ਗਿਆ ਆ ਉਹ। ਸੂਟ ਇੱਥੇ ਹੀ ਆ ਉਹਦਾ।
ਮਤਲਬ ਕਿ ਇਹ ਬਹਿਰੂਪੇ ਦੇ ਨਾਮ ਦੇ ਵਿੱਚ ਜਿਹੜਾ ਕਿ ਲੋਕਾਂ ਵਧਾਈਆਂ ਮੰਗਦੇ ਆ, ਕਹਿਣ ਦਾ ਮਤਲਬ ਫਿਰ।
ਤੇ ਜੀ ਨਹੀਂ ਤੇ ਸਾਨੂੰ ਇਹਨਾਂ ਦੀ ਕੀ ਤਕਲੀਫ ਆ? ਸਾਨੂੰ ਕੁਛ ਨਹੀਂ ਇਹਨਾਂ ਦੇ ਨਾਲ, ਸਾਡਾ ਮੈਟਰ ਕੋਈ ਨਹੀਂ ਇਹਨਾਂ ਦੇ ਨਾਲ, ਠੀਕ ਹੈ ਜੀ? ਜਦੋਂ ਲੋਕਾਂ ਨੂੰ ਸਾਡੇ
ਇਹ ਸੂਟ ਪਾਇਆ ਹੋਇਆ ਸੀ?
ਸੂਟ, ਲੇਡੀ ਸੂਟ ਆ।
ਬਿਲਕੁਲ, ਆ ਦੇਖ ਸਕਦੇ ਹੋ ਜੀ, ਲੇਡੀ ਸੂਟ ਪਾਇਆ ਹੋਇਆ ਸੀ ਤੇ ਦੇਖੋ ਜੀ, ਤੇ ਤਾੜੀਆਂ ਮਾਰ ਕੇ ਲੋਕਾਂ ਨੂੰ ਜਿਹੜਾ ਤੰਗ, आपको तंग करते थे ये?
मुझको ਕੀ कहा?
ਇਹਨਾਂ ਦੇ ਘਰੋਂ ਚੋਰੀ ਕਰਕੇ ਲੈ ਗਏ।
ਚੋਰੀ ਕਰਕੇ ਕਿਹੜੀ?
ਹਾਂਜੀ, ਇਹਨਾਂ ਦੇ ਘਰੋਂ ਪਹਿਲੋਂ 10-20 ਦਿਨ ਦੀ ਗੱਲ ਆ, ਕਹਿੰਦੀ ਸ਼ਨੀਵਾਰ ਦੀ, ਕਿਤਨੇ ਦਿਨ ਕੀ ਬਾਤ ਹੈ?
शनिवार के दिन।
ਸ਼ਨੀਵਾਰ ਦੇ ਦਿਨ ਹੈ, ਕਹਿੰਦੀ ਸੂਟ ਪਾ ਕੇ ਤਾੜੀਆਂ ਮਾਰ ਕੇ ਸਾਡੇ ਘਰੋਂ ਪੈਸੇ ਲੈ ਗਏ ਕੱਢ ਕੇ ਘਰੋਂ। ਹੋਰ ਦੱਸੋ, ਹੁਣ ਕਿਹਨਾਂ ਤੇ ਯਕੀਨ ਕਰੀਏ ਅਸੀਂ ਲੋਕ?
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਬਾ ਜੀ ਏਦਾਂ ਫੜੇ ਇਹਨਾਂ ਨੂੰ?
ਸਾਨੂੰ ਸਾਡੇ ਲੋਕਾਂ ਦੇ ਜਮਾਨਾ ਨੇ ਆ ਕੇ ਦੱਸਿਆ, ਕਹਿੰਦੇ ਤਾੜੀਆਂ ਮਾਰਨ ਡਏ ਕਿਸੇ ਦੇ ਘਰ ਚ ਵੜ ਕੇ, ਉਹਨਾਂ ਦੇ ਕੱਲੀ ਬਹੂ ਸੀ ਘਰ ਦੇ।
ਇਹ ਕਿੰਨੇ ਜਣੇ ਟੋਟਲ ਹੈ?
ਇਹ ਚਾਰ ਜਣੇ ਸੀ।
ਚਾਰ ਜਣੇ?
ਮੁੰਡੇ, ਦੋ ਕੁੜੀ, ਆ ਜਿਹੜੇ ਸੂਟ ਪਾ ਕੇ ਬਣਿਆ। ਹਾਂਜੀ।
ਬਿਲਕੁਲ, ਇਹ ਦੇਖ ਸਕਦੇ ਹੋ ਲੈਦਰ ਕੰਪਲੈਕਸ। ਬਾਬਾ ਜੀ ਦੇਖੋ ਸਾਈਡ ਤੇ ਮਾੜਾ ਜਿਹਾ। ਉਹ ਕਹਿੰਦੇ ਤੁਸੀਂ ਚੋਰੀਆਂ ਕਰਦੇ ਹੋ, ਕਹਿੰਦੇ ਤੁਸੀਂ ਹੈਂ।
ਕਿਸੇ ਦੇ ਘਰੇ ਚੋਰੀ ਵੀ ਨਹੀਂ ਕੀਤੀ।
ਨਹੀਂ, ਫਿਰ ਘਰ ਦੇ ਵਿੱਚ ਵੜ ਕੇ ਤੁਸੀਂ, ਤੁਹਾਨੂੰ ਉਹ ਅਧਿਕਾਰ ਹੈਗਾ ਕੋਈ ਤਾੜੀਆਂ ਮਾਰ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ?
ਕਿਸੇ ਦੇ ਘਰੇ ਗਿਆ ਵੀ ਨਹੀਂ ਉਹ ਬਾਬਾ ਜੀ।
ਆਹ ਦੇਖੋ ਲੋਕ ਖੜੇ ਹੋ ਕਹਿ ਰਹੇ ਆ।
ਨਹੀਂ, ਬਾਬਾ ਜੀ, ਉਹ ਦੂਜੇ ਮੁੰਡੇ ਦੀ ਗੱਲ ਕਰ ਨਹੀਂ ਸੀ।
ਬਾਬਾ ਜੀ ਕਹਿੰਦੇ ਮੇਰੀ ਗੱਲ ਨਹੀਂ ਕਰ ਰਹੇ, ਕਿਸੇ ਹੋਰ ਦੀ ਗੱਲ ਕਰ ਰਹੇ ਕਹਿੰਦੇ। ਉਹ ਕਹਿੰਦਾ ਮੇਰੀ ਗੱਲ ਨਹੀਂ ਕਰਦੇ ਵੇ, ਕਹਿੰਦੇ ਕਿ ਮੈਂ ਨਹੀਂ ਮੰਗਦਾ ਤਾੜੀਆਂ ਮਾਰ ਕੇ।
ਮੰਗਦਾ ਆ।
ਇਹੀ ਮੰਗਦਾ। ਪਿੱਛੇ ਹੋ ਜਾਓ ਥੋੜਾ ਜਿਹਾ, ਇੱਧਰ ਫਰੇਮ ਬਣਾਓ, ਇੱਧਰ ਦੇਖੋ।
ਪੁਲਿਸ ਕਿਉਂ ਨਹੀਂ ਆਉਂਦੀ? ਅੱਧਾ ਘੰਟਾ ਹੋ ਗਿਆ, ਗੱਲ ਕੀ ਹੈ?
ਫੋਨ ਕੀਤਾ ਹੈ।
Punjab ਪੁਲਿਸ ਹੀ ਫੁੱਦੂ ਆ, ਏਦਾਂ ਦੇ ਨੂੰ ਕੋਈ ਫੜਦੀ ਨਹੀਂ। Punjab ਪੁਲਿਸ ਕੋਲ ਹੈ ਹੀ ਨਹੀਂ ਤਾੜ। ਲੋਕਾਂ ਦੇ ਇੰਨੀ ਚੋਰੀ ਹੁੰਦੀਆਂ, ਬੱਚੇ ਚੋਰੀ ਹੁੰਦੇ, ਪੁਲਿਸ ਨੂੰ ਹੋਵੇ ਤੇ ਏਦਾਂ ਦਾ ਕੰਮ ਨਾ ਹੋਵੇ। ਆ ਨਕਲੀ ਬੰਦੇ ਫੜੇ ਜਾਣ, ਠੀਕ ਹੈ ਨਾ? ਦੇਖੋ, ਆ ਲਾਈਟਾਂ ਤੇ ਇੰਨੇ ਨੇ, ਚੌਂਕਾਂ ਤੇ ਇੰਨੇ ਨਕਲੀ ਮੁੰਡੇ ਜਿਹੜੇ
ਤੁਸੀਂ ਕਿਉਂ ਨਹੀਂ, ਮੁੱਦਾ ਕਿਉਂ ਨਹੀਂ ਚੱਕਦੇ, ਕਿਉਂ ਨਹੀਂ ਕੁਝ ਕਹਿੰਦੇ ਤੁਸੀਂ?
ਅਸੀਂ ਕੀ ਚੱਕੀਏ ਅਸੀਂ?
ਕਿ ਕਿਸੇ ਘਰੇ ਜਾਂਦੇ ਹੋ ਤੇ ਲੋਕਾਂ ਦੇ ਵੀ ਤੁਹਾਡੇ ਤੇ ਵਿਸ਼ਵਾਸ ਉੱਠਦਾ, ਜੇ ਏਦਾਂ ਦੇ ਲੋਕ ਏਦਾਂ ਕੰਮ ਖਰਾਬ ਕਰਨਗੇ ਤੁਹਾਡਾ ਵੀ।
ਅਸੀਂ ਕਹਿੰਦੇ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕਾਰਵਾਈ ਕਿਉਂ ਨਹੀਂ ਪੁਲਿਸ ਕਰਦੀ?
ਥੱਪੜਾ ਥੱਪੜੀ ਵੀ ਹੋ ਰਹੀ ਹੈ।
ਬਹਿਰੂਪੀਆ ਬੰਦਾ ਹੋਇਆ।
ਯਾਰ ਗੁੱਲੂ ਭਾਈ, ਥੋੜਾ ਪਿੱਛੇ ਹੋ ਜਾਓ।
बंदे हो तो यहाँ पर क्या कर रहे हो?
ਮੈਂ ਰੋਲ।
ਨਹੀਂ, 20-25 ਮਤਲਬ ਕਿਸੇ ਮੁੰਡੇ ਲੈ ਕੇ ਆਂਦਾ?
20-25 ਮੁੰਡੇ ਲੈ ਕੇ ਆਈ, ਇਹ ਨਹੀਂ ਪਤਾ ਕਿੱਥੋਂ ਆਏ ਸੀ।
ਨਹੀਂ, ਬਾਬਾ ਜੀ ਕਹਿੰਦੇ ਕਿ ਤਾੜੀਆਂ ਮਾਰਦਾ, ਤਾੜੀਆਂ ਮਾਰਦਾ।
ਤਾੜੀਆਂ ਮਾਰਦੇ ਆ।
ਪਹਿਲੇ ਇਹਨੇ ਸੂਟ ਪਾਇਆ ਹੋਇਆ ਸੀ?
ਹਾਂਜੀ, ਸੂਟ ਪਾਇਆ ਸੀ ਇਹਨਾਂ ਨੇ।
ਆਹ ਦੇਖੋ।
ਆਹ ਦੇਖੋ ਜੀ।
ਬਿਲਕੁਲ ਦੇਖ ਸਕਦੇ ਹੋ, ਲੋਕਾਂ ਦੇ ਘਰਾਂ ਦੇ ਵਿੱਚ ਤਾੜੀਆਂ ਮਾਰਦੇ ਸੀ ਇਹ ਲੋਕ ਜਿਹੜੇ ਡੁਪਲੀਕੇਟ ਜਿਹੜੇ mahant ਬਣੇ ਹੋਏ। ਦੇਖੋ ਜੀ, ਮੌਕੇ ਤੇ ਬਾਬਾ ਜੀ ਆਏ, ਉਹ ਕਹਿੰਦੇ ਕਿ ਇਹ
ਬਾਬਾ ਜੀ ਆਏ ਨੇ, ਉਹ ਕਹਿੰਦੇ
ਸਿੱਧਾ ਕਰੋ। ਬਿਲਕੁਲ ਦੇਖ ਸਕਦੇ ਹੋ ਜਿਹੜੇ ਫੜੇ ਆ ਤਿੰਨ। ਇਹ ਬਾਈਕ ਇਹਦੀ ਹੈ?
ਇਹ ਦੇਖੋ ਜੀ, ਸਾਡਾ ਇਲਾਕਾ।
ਉਹ ਪਿੱਛੇ ਬਾਈਕ ਖੜੀ ਆ। ਫੋਨ ਸਿੱਧਾ ਕਰੋ ਭਾਈ, ਫੋਨ ਫੜੀ ਜਾਂਦੇ ਮੇਰਾ ਯਾਰ।
ਆਹ ਦੇਖੋ ਨੰਬਰ ਪਲੇਟਾਂ।
ਨੰਬਰ ਪਲੇਟਾਂ ਦੇਖੋ, ਮੋਟਰਸਾਈਕਲਾਂ ਤੇ ਲਾਹ ਕੇ ਵਿੱਚ ਰੱਖੀਆਂ ਪਈਆਂ ਇਹਨਾਂ ਨੇ।
ਹਾਂਜੀ, ਬਾਬਾ ਜੀ, ਇਹ ਨੰਬਰ ਪਲੇਟ ਤੇ ਹੈ ਹੀ ਨਹੀਂ ਇਹਨਾਂ ਦੇ। ਨੰਬਰ ਪਲੇਟ ਕਿੱਥੇ ਬਾਈਕ ਦੀ? ਦਿਖਾ ਦੇ ਬਾਬਾ ਜੀ। ਆ ਬਿਲਕੁਲ ਆ ਦੇਖ ਸਕਦੇ ਹੋ, ਇਹ ਮੋਟਰਸਾਈਕਲ ਤੇ ਆਏ ਸੀ। ਇਹ ਦੇਖੋ ਜੀ, ਨਾ ਤੇ ਅੱਗੇ ਨੰਬਰ ਹੈ ਤੇ ਨਾ ਤੇ ਪਿੱਛੇ ਨੰਬਰ ਹੈ, ਦੇਖ ਸਕਦੇ ਹੋ। ਤੇ ਹੋਰ ਵੀ ਤੁਹਾਨੂੰ ਦਿਖਾਵਾਂਗੇ।
ਬਾਈਕ ਆਇਆ।
ਇੱਕ ਇਹ ਬਾਈਕ ਹੈ ਜੀ ਜਿੱਥੇ, ਇੱਧਰ ਦਿਖਾਣਾ। ਹਾਂਜੀ, ਹਾਂਜੀ। ਇਹ ਬਾਈਕ ਹੈ ਜੀ, ਦੇਖ ਸਕਦੇ ਹੋ, ਨਾ ਤੇ ਇਹ ਸਪਲੈਂਡਰ ਮੋਟਰਸਾਈਕਲ ਹੈ। ਇਹ ਵੀ ਨਹੀਂ ਪਤਾ ਕਿ ਜਿਹੜਾ ਚੋਰੀ ਦੇ ਹੋਣਗੇ, ਕਿਉਂਕਿ ਨੰਬਰ ਪਲੇਟ ਦੋਨਾਂ ਦੇ ਅੱਗੇ ਪਿੱਛੇ ਨਹੀਂ ਹੈ। ਤੇ ਇੱਕ mahant ਨੂੰ ਫੜਿਆ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਤਾੜੀਆਂ ਮਾਰਦਾ। ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਇਦਾਂ ਦੇ ਲੋਕ, ਵਿਸ਼ਵਾਸ ਨਹੀਂ ਉੱਠਦਾ ਤੁਹਾਡੇ ਤੇ ਵੀ ਫਿਰ ਜੇ ਇਦਾਂ ਦੇ ਕੰਮ ਕਰਨਗੇ ਲੋਕ?
ਦੇਖੋ, ਆ ਲਾਗੇ ਇੱਕ ਭਈ ਰਾਣੀ ਸੀ ਵਿਚਾਰੀ, ਉਹ ਤੁਹਾਡੇ ਮੂੰਹ ਤੇ ਕਹਿ ਰਹੀ ਨਾ ਵੀ ਕਹਿੰਦੀ ਇਹਨਾਂ ਨੇ ਚੋਰੀ ਕੀਤੀ ਸਾਡੇ ਪਹਿਲਾਂ, ਸ਼ਨੀਵਾਰ ਦੇ ਦਿਨ ਆ, ਇਹਨਾਂ ਨੇ ਇਦਾਂ ਦਾ ਕੀਤਾ ਆ। ਹੁਣ ਜੇ ਇਹ mahant ਹੀ ਬਦਨਾਮ ਹੋਣੇ ਆ, ਇਹ ਬਦਨਾਮ ਕੌਣ ਹੋਣੇ? Mahant. ਹਾਂਜੀ।
ਬਿਲਕੁਲ ਦੇਖ ਸਕਦੇ ਹੋ, ਮਹੱਲੇ ਦੇ ਵਿੱਚ ਜਿਹੜਾ ਤੇ ਵਧਾਈਆਂ ਮੰਗ ਰਹੇ ਸੀ ਤੇ ਹੁਣ ਫੜ ਕੇ ਲੈ ਕੇ ਜਾਇਆ ਜਾ ਰਿਹਾ ਉਹਨਾਂ ਨੂੰ। ਇੱਧਰ ਲਿਆ ਇੱਧਰ।
ਬਿਲਕੁਲ, ਇਹ ਦੇਖ ਸਕਦੇ ਹੋ।
ਬਾਬਾ ਨਾਮ ਇੱਧਰ ਲਿਆ, ਇੱਧਰ।
ਲਵਾਓ ਇਹਦੇ ਵਾਲ ਕਟਾਓ, ਇਹਦੇ ਕੱਪੜੇ ਵੀ ਲਵਾਓ। ਇਹਨੂੰ ਚੰਗਾ ਭਲਾ
ਇੱਧਰ ਲਿਆ ਕੇ। ਆ ਦੋ, ਇਹ ਦੋ ਜਣੇ ਫੜੇ ਨਾਲ। ਕੀ ਕੰਮ ਕੀ ਤੁਹਾਡਾ ਵੈਸੇ, ਓਦਾਂ ਕੰਮ ਕੀ ਹੈ? ਤੇ ਬਹਿਰੂਪੀਆ ਤੇ ਤੂੰ ਬਣਿਆ ਨਹੀਂ ਹੈਗਾ।
ਇਹ ਝੂਠ ਮਾਰਦੇ ਨੇ ਭਾਜੀ।
ਬਾਬਾ ਜੀ, ਇੱਧਰ। ਬਾਬਾ ਜੀ, ਉਹ ਕਹਿੰਦੇ ਆਪਾਂ ਬਹਿਰੂਪੀਏ ਜਿਹੜੇ ਨਾਲ, ਕਹਿੰਦੇ ਅਸੀਂ ਬਹਿਰੂਪੀਏ ਹੈਗੇ ਆ ਨਾਲ।
ਕੱਪੜੇ ਲਵਾਏ ਜਾਣ, ਵਾਲ ਕਟਾ ਕੇ ਭੇਜਣ ਚੰਗੇ ਪ੍ਰੋਪਰ।
ਮੈਂ ਕਹਿੰਦੀ ਜੇ ਇਹ ਬਹਿਰੂਪੀਏ ਹੈ ਨਾ, ਇਹ ਬਹਿਰੂਪੀਏ ਆ, ਜਿਨ੍ਹਾਂ ਦੇ ਘਰੇ ਤਾੜੀਆਂ ਮਾਰ ਕੇ ਮੰਗਦੇ ਸੀ, ਉਹਨਾਂ ਦੇ ਘਰਾਂ 'ਚ ਵੀ ਤੁਹਾਨੂੰ ਲੈ ਜਾਂਦੀਆਂ। ਠੀਕ ਹੈ ਜੀ? ਉਹ ਅਗਲੇ ਕੱਲੀ ਜਨਾਨੀ ਸੀ ਉਹਨਾਂ ਦੇ ਘਰੇ, ਜਿਨ੍ਹਾਂ ਨੇ ਤਾੜੀਆਂ ਮਾਰ ਰਹੇ ਸੀ ਘਰ ਦੇ ਵਿੱਚ।
ਅੱਛਾ ਜੀ।
ਹੋਰ ਦੱਸੋ, ਜੇ ਉਹਨਾਂ ਦੇ ਕੋਈ ਵਾਰਦਾਤ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ?
ਨੂੰਹ ਉਹਨਾਂ ਦੀ ਘਰੇ ਕੱਲੀ ਸੀਗੀ।
ਜਿਨ੍ਹਾਂ ਦੇ ਘਰੇ ਤਾੜੀਆਂ ਮਾਰ
ਕੱਲੀ ਉਹਨਾਂ ਦੀ, ਉੱਤੋਂ ਨੇ ਨੰਬਰ ਪਲੇਟਾਂ ਲਾਈਆਂ ਪਈਆਂ ਮੋਟਰਸਾਈਕਲ ਦੀਆਂ। ਠੀਕ ਹੈ ਜੀ। ਕੱਲ ਕੋਈ ਵਾਰਦਾਤ ਹੋ ਜਾਵੇ, ਕੀ ਕਹਿਣਾ ਸਾਡੀ? ਇਹਨਾਂ ਨੇ ਫੜਿਆ, ਦੇਖੋ ਆ ਵੀ ਸੋਨੀਆ mahant ਜੀ ਨੇ ਫੜਿਆ ਇਹਨਾਂ ਨੂੰ।
ਸੋਨੀਆ ਬਾਈ ਜੀ ਨੇ ਫੜਿਆ।
ਉੱਥੋਂ ਫੜਿਆ ਘਰੋਂ ਉਹਨਾਂ ਦੇ।
ਨਾ ਫੜਦੇ ਤਾਂ ਦੌੜ ਗਏ ਸੀ।
ਨਿਕਲ ਗਏ ਸੀ ਇਹਨਾਂ ਨੂੰ। ਸਾਨੂੰ ਗਲੀਆਂ ਗਲੀ ਦੌੜਾਇਆ ਇਹਨਾਂ ਨੇ।
ਅੱਛਾ, ਗਲੀਆਂ ਗਲੀਆਂ ਦੌੜਾਇਆ ਇਹਨਾਂ ਨੇ।
ਇਹ ਕਹਿੰਦੇ ਸੀ ਬਹਿਰੂਪੀਏ ਆ, ਅਸੀਂ ਮੰਗਦੇ ਨਹੀਂ, ਅਸੀਂ ਕੁਛ ਨਹੀਂ ਛੇੜਦੇ ਫਿਰ।